ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਬਖਤਗੜ੍ਹ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਮੱਕੀ ਆ ਜੀ ਆਲੂ ਵਾਲੇ ਵਾਹਣ 'ਚ, ਠੀਕ ਹੈ ਜੀ, ਦੇਖ ਸਕਦੇ ਹੋ। ਇਹ ਵਿਕਾਊ ਆ, ਠੀਕ ਹੈ ਜੀ, ਸੇਲ ਕਰਨੀ ਬਾਈ ਨੇ। ਜੇ ਕਿਸੇ ਵੀਰ ਨੇ ਅਚਾਰ ਦੀ ਖਾਤਰ ਚਾਹੀਦੀ ਹੋਈ ਤਾਂ ਜ਼ਰੂਰ ਕੰਟੈਕਟ ਕਰੋ ਜੀ। ਛੱਲੀਆਂ ਤੁਹਾਡੇ ਸਾਹਮਣੇ ਆ ਜੀ, ਬਾਕੀ ਤੁਹਾਨੂੰ ਛੱਲੀਆਂ ਵੀ ਦਿਖਾਉਣੇ ਆ। ਆ ਬਾਈ ਜੀ ਦੇਖ ਸਕਦੇ ਹੋ, ਮਾੜਾ ਢੇੜੋ ਜੀ, ਦੇਖ ਸਕਦੇ ਹੋ, ਇਹਨਾਂ ਨਾਲ ਬੀਜ ਤਿਆਰ ਹੋਇਆ ਜੀ। ਤੇ ਬਾਕੀ ਆਪਾਂ ਬਾਈ ਦਾ ਲੈਂਦੇ ਕੰਟੈਕਟ ਨੰਬਰ। 2.25 ਕਿੱਲੇ ਆ ਬਾਈ ਜੀ।
4 ਕਿੱਲੇ, ਦੋ ਉਧਰ।
ਦੋ ਉਧਰ ਆ ਜੀ, ਦੋ ਬਾਈ ਜੀ ਰੋਹੀ ਵਾਲੇ ਰਾਹ ਤੇ ਆ ਬਾਈ ਕਹਿੰਦਾ। ਤੇ ਜਰੂਰ ਬਾਈ ਨਾਲ ਕੰਟੈਕਟ ਕਰੋ ਜੇ ਕਿਸੇ ਵੀਰ ਨੂੰ ਚਾਹੀਦੀ ਆ ਮੱਕੀ ਅਚਾਰ ਵਾਲੀ। ਬਾਕੀ ਆਪਾਂ ਨੰਬਰ ਪੁੱਛਦੇ ਹਾਂ ਜੀ ਬਾਈ ਤੋਂ। ਹਾਂਜੀ ਬਾਈ, ਦੇਖ ਸਕਦੇ ਹੋ, ਕੱਦ 9, 9.5 ਫੁੱਟ ਬਾਈ ਕਹਿੰਦਾ ਹੈਗਾ ਜੀ। ਤੇ ਕਰਦੇ ਆਪਾਂ ਬਾਈ ਨਾਲ ਗੱਲਬਾਤ ਕਿ ਕੀ ਨੰਬਰ ਤੁਹਾਨੂੰ ਦੱਸ ਦੇ ਬਾਈ ਜੀ। ਦੋ ਦੋ ਛੱਲੀਆਂ, ਠੀਕ ਹੈ ਜੀ, ਦੇਖ ਸਕਦੇ ਹੋ, ਇੱਕ ਟਾਂਡੇ ਤੋਂ ਦੋ ਦੋ ਛੱਲੀਆਂ ਵੀਰ ਜੀ, ਚੈੱਕ ਕਰ ਸਕਦੇ ਹੋ। ਦਿਖਾਓ ਬਾਈ ਜੀ। ਹਾਂਜੀ ਬਾਈ, ਨੰਬਰ ਦੱਸੋ ਜੀ। ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਵੀਰੇ ਆਪਣਾ?
ਬਾਈ ਨਾਂ ਸਿਮਰਜੀਤ।
ਪਿੰਡ ਜੀ?
ਬਖਤਗੜ੍ਹ।
ਜ਼ਿਲ੍ਹਾ?
ਬਰਨਾਲਾ।
ਤੇ ਨੰਬਰ ਦੱਸੋ ਜੀ ਆਪਣਾ।
ਨੰਬਰ ਬਾਈ ਹੈਗਾ 98768।
ਠੀਕ ਹੈ ਜੀ।
48016।
ਦੁਬਾਰਾ ਫੇਰ ਦੱਸ ਦਿਓ ਜੀ।
98768।
ਠੀਕ ਹੈ ਜੀ।
48016।
ਬਾਈ ਜੀ, ਇੱਥੇ ਕਿੰਨੇ, 2.25 ਕਿੱਲੇ ਆ?
2.25 ਕਿੱਲੇ ਇੱਥੇ ਆ, 2 ਕਿੱਲੇ ਦੂਜੇ ਰੈਸਰ ਵਾਲੇ ਰਾਹ ਤੇ ਆ।
ਠੀਕ ਹੈ ਜੀ।
ਜੇ ਲੈਣੀ ਹੋਵੇ ਤਾਂ ਨੰਬਰ ਤੇ ਆਪਣੇ ਨਾਲ ਕੰਟੈਕਟ ਕਰ ਲੇ ਬੰਦਾ।
ਠੀਕ ਹੈ ਬਾਈ, ਰੇਟ ਰੂਟ?
ਰੇਟ ਫੋਨ ਤੇ ਕਰ ਲਾਂਗੇ ਬਾਈ ਨੰਬਰ ਤੇ।
ਠੀਕ ਹੈ ਜੀ ਬਾਈ ਜੀ।
ਆਲੂ ਵਾਲੀ ਮੱਕੀ ਆ ਵਧੀਆ।
ਠੀਕ ਹੈ ਜੀ ਬਾਈ ਜੀ। ਤੇ ਬਾਈ ਕਹਿੰਦਾ ਰੇਟ ਫੋਨ ਤੇ ਦੱਸਾਂਗੇ ਜੀ, ਦੇਖ ਸਕਦੇ ਹੋ। ਬਾਕੀ 2.25 ਇੱਥੇ ਆ ਜੀ ਤੇ 2 ਕਿੱਲੇ ਰੋਹੀ ਵਾਲੇ ਰਾਹ ਤੇ ਆ। ਜੇ ਕਿਸੇ ਨੇ ਬਾਈ ਨੇ ਦੇਖਣ ਵੀ ਆਉਣਾ ਤਾਂ ਮੇਨ ਅੱਡਾ ਆ ਗਿਆ ਜੀ, ਬਰੋਟਾ ਲੱਗਿਆ ਵਾ ਪਿੰਡ ਬਖਤਗੜ੍ਹ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ, ਦੇਖ ਸਕਦੇ ਹੋ, ਇਹਦੇ ਨਾਲ ਹੀ ਨਜ਼ਦੀਕ ਹੀ ਹੈ ਜੀ। ਠੀਕ ਹੈ ਜੀ, ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਬਾਈ ਜੀ, ਚੁੰਗਾ ਨੂੰ ਰਾਹ ਜਾਂਦਾ ਜੀ, ਠੀਕ ਹੈ ਜੀ, ਇਹ ਦੇਖ ਸਕਦੇ ਹੋ, ਆ ਗਿਆ ਬਖਤਗੜ੍ਹ ਦਾ ਮੇਨ ਅੱਡਾ ਹਾਈਵੇ ਤੇ, ਤੇ ਆਹ ਸੀ ਜਮਾਂ ਮੱਕੀ ਜੀ, ਠੀਕ ਹੈ ਜੀ। ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਬਾਈ ਜੀ, ਆਪਣਾ ਨੰਬਰ ਹੈਗਾ 7528000355। ਜੇ ਕਿਸੇ ਬਾਈ ਨੇ ਵੀਡੀਓ ਬਣਾਉਣੀ ਤਾਂ ਆਪਣਾ ਜ਼ਰੂਰ ਕੰਟੈਕਟ ਕਰੋ ਜੀ। ਜੀਤਾ ਫਾਰਮ ਟੀਵੀ ਬਰਨਾਲਾ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਬਾਈ ਨਵੇਂ ਤੋਂ ਨਵੀਂ ਵੀਡੀਓ ਤੁਹਾਨੂੰ ਅਪਲੋਡ ਕਰਦੇ ਰਹੀਏ ਜੀ। ਜੇ ਕਿਸੇ ਭਰਾ ਨੂੰ ਜ਼ਰੂਰਤ ਆ ਤਾਂ ਜ਼ਰੂਰ ਕੰਟੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.